ਇਸ ਵੇਲੇ ਆਪਾਂ ਇੱਕ ਵਾਰੀ ਫੇਰ ਤੋਂ ਪਿੰਡ ਬੇਹੜੀਆਂ ਦੇ ਵਿੱਚ ਮੌਜੂਦ ਹਾਂ, ਸੁਜਾਨਪੁਰ ਦਾ ਪਿੰਡ ਬੇਹੜੀਆਂ ਬੁਜ਼ੁਰਗ, ਜਿੱਥੇ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਆ ਮਾਈਨਿੰਗ ਇੱਥੇ ਅਵੈਧ ਤਰੀਕੇ ਨਾਲ ਚੱਲ ਰਹੀ ਹੈ ਔਰ ਗਲਤ ਤਰੀਕੇ ਦੇ ਨਾਲ ਜਿਹੜੀਆਂ ਗੱਡੀਆਂ J&K ਦੇ ਵਿੱਚੋਂ ਪੰਜਾਬ ਦੇ ਵਿੱਚ ਐਂਟਰ ਹੋ ਰਹੀਆਂ ਨੇ। ਲਗਭਗ 1 ਘੰਟਾ ਪਹਿਲਾਂ ਆਪਾਂ ਆਕਾਸ਼ ਅਗਰਵਾਲ, ਜੋ ਕਿ ਮਾਈਨਿੰਗ ਦੇ ਅਧਿਕਾਰੀ ਨੇ, ਉਹਨਾਂ ਨੂੰ ਫੋਨ ਕੀਤਾ ਸੀਗਾ। ਉਹਨਾਂ ਨੇ ਬੋਲਿਆ ਕਿ ਕੁਝ ਅਧਿਕਾਰੀ ਇੱਥੇ ਪਹੁੰਚਣਗੇ, ਪਰ ਅੱਜ ਤੱਕ ਪੂਰਾ 1 ਘੰਟਾ ਬੀਤ ਚੁੱਕਿਆ, ਕੋਈ ਵੀ ਅਧਿਕਾਰੀ ਇੱਥੇ ਨਹੀਂ ਪਹੁੰਚਿਆ। ਪਰ ਮਤਲਬ ਸਰ ਇੰਨਾ ਕੀ ਹੈ, ਕਿਆ ਇਸ ਰਸਤੇ ਤੋਂ ਗੱਡੀਆਂ ਆ ਸਕਦੀਆਂ, ਚਾਹੇ ਬਿੱਲ ਆ ਭਾਵੇਂ ਨਹੀਂ ਹੈ?
ਹਾਂ।
ਲਗਭਗ 3 ਘੰਟੇ ਦੇ ਇੰਤਜ਼ਾਰ ਤੋਂ ਬਾਅਦ ਆਖਿਰਕਾਰ ਜੇਈ ਸਾਹਿਬ ਇੱਥੇ ਪਹੁੰਚੇ ਨੇ ਮਾਈਨਿੰਗ ਡਿਪਾਰਟਮੈਂਟ ਤੋਂ। ਗੱਲਬਾਤ ਕਰਾਂਗੇ। ਭਾਜੀ, ਕੀ ਨਾਮ ਆ?
ਇੱਕ ਮਿੰਟ, ਮੈਨੂੰ ਦੇਖਣ ਦਿਓ, ਇੱਕ ਮਿੰਟ। ਐਕਚੁਅਲੀ ਕੋਈ ਇਸ ਟਾਈਮ ਤੇ ਕੋਈ ਗੱਡੀ ਹੈ ਨਹੀਂ, ਮੈਨੂੰ ਚੈੱਕ ਕਰਨ ਦਿਓ।
ਸਰ, ਤੁਸੀਂ 3 ਘੰਟੇ ਲੇਟ ਹੋ, ਜੇ ਸਾਨੂੰ ਪਤਾ ਲੱਗ ਸਕਦਾ ਕਿ ਇੱਥੇ ਇੱਦਾਂ ਕੰਮ ਚੱਲ ਰਿਹਾ, ਤੁਹਾਨੂੰ ਕਿਉਂ ਨਹੀਂ ਪਤਾ? ਡਿਪਾਰਟਮੈਂਟ ਨੇ ਪਿਛਲੇ ਵਾਰੀ ਜਿਹੜੀਆਂ ਦੋ ਗੱਡੀਆਂ ਬੌਂਡ ਕੀਤੀਆਂ ਸੀਗੀਆਂ ਕਿ ਜਿਹੜਾ ਉਹਨਾਂ ਨੂੰ ਜੁਰਮਾਨਾ ਵੀ 1.25 ਲੱਖ ਦਾ ਕੀਤਾ ਸੀਗਾ, ਕੀ ਗੱਲ?
ਉਹਨਾਂ ਕੋਲ ਕੋਈ ਪਰਚੇਜ਼ ਨਹੀਂ, ਬਿੱਲ ਵਗੈਰਾ ਨਹੀਂ ਕੋਈ।
ਪਰਚੀਆਂ ਨਹੀਂ ਸੀਗੀਆਂ। ਹੁਣ ਜਿਹੜੇ ਮੈਂ ਟਿੱਪਰਾਂ ਨੂੰ ਮਿਲਿਆ, ਲੋਕਾਂ ਨੂੰ, ਇੱਥੇ ਡਰਾਈਵਰਾਂ ਨੂੰ, ਉਹਨਾਂ ਕੋਲ ਵੀ ਕੋਈ ਪਰਚੀ ਨਹੀਂ ਹੈਗੀ।
ਉਹ GST bill ਹੈ ਹੀ ਉਹ ਤੇ ਖਿਲਾਰਨੀ ਹੈ ਨਾ।
ਨਹੀਂ ਸੀਗਾ। ਅਸੀਂ ਨਹੀਂ ਖਿਲਾਰ ਸਕਦੇ ਨਾ, ਤੁਸੀਂ ਖਿਲਾਰਨੀ, ਤੁਸੀਂ 3 ਘੰਟੇ ਲੇਟ ਪਹੁੰਚੇ।
ਦੇਖੋ ਤੁਸੀਂ, ਇਹ ਚੀਜ਼ ਅਗਰ ਹੈ ਨਹੀਂ ਹੈ, ਉਹਨਾਂ ਕੋਲ GST bill.
ਆਪਾਂ ਉਹਨੂੰ ਪੁੱਛਿਆ ਸੀਗਾ, ਪਰ ਆਪਾਂ ਉਹਨੂੰ ਰੋਕ ਨਹੀਂ ਸਕਦੇ, ਆਪਾਂ ਪੁੱਛ ਸਕਦੇ ਹਾਂ।
ਵਗੈਰਾ।
ਰੋਕਣਾ ਤੁਸੀਂ। ਇਸ ਵੇਲੇ ਆਪਾਂ ਇੱਕ ਵਾਰੀ ਫੇਰ ਤੋਂ ਪਿੰਡ ਬੇਹੜੀਆਂ ਦੇ ਵਿੱਚ ਮੌਜੂਦ ਹਾਂ, ਸੁਜਾਨਪੁਰ ਦਾ ਪਿੰਡ ਬੇਹੜੀਆਂ ਬੁਜ਼ੁਰਗ, ਜਿੱਥੇ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਆ ਮਾਈਨਿੰਗ ਇੱਥੇ ਅਵੈਧ ਤਰੀਕੇ ਨਾਲ ਚੱਲ ਰਹੀ ਹੈ ਔਰ ਗਲਤ ਤਰੀਕੇ ਦੇ ਨਾਲ ਜਿਹੜੀਆਂ ਗੱਡੀਆਂ J&K ਦੇ ਵਿੱਚੋਂ ਪੰਜਾਬ ਦੇ ਵਿੱਚ ਐਂਟਰ ਹੋ ਰਹੀਆਂ ਨੇ। KRT News Network ਵੱਲੋਂ ਇੱਕ ਖਬਰ ਦਿਖਾਈ ਗਈ ਸੀਗੀ, ਜਿਸ ਤੋਂ ਬਾਅਦ ਥਾਣਾ ਪ੍ਰਭਾਰੀ ਨਵਦੀਪ ਸ਼ਰਮਾ ਵੱਲੋਂ ਮੌਕੇ ਤੇ ਆ ਕੇ ਰਸਤੇ ਬੰਦ ਕਰਾਏ ਗਏ ਸੀਗੇ। ਪਰ ਉਸ ਖਬਰ ਤੋਂ ਬਾਅਦ ਫਿਰ ਠੀਕ 5 ਦਿਨਾਂ ਬਾਅਦ ਜਿਹੜੇ ਆ ਉਹ ਦੁਬਾਰਾ ਇਹ ਕੰਮ ਸ਼ੁਰੂ ਹੋ ਜਾਂਦਾ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਨੇਤਾ, ਜ਼ਿਲ੍ਹਾ ਪ੍ਰਧਾਨ ਅਮਿਤ ਸਿੰਘ ਮੰਟੂ ਵੱਲੋਂ ਮੌਕੇ ਤੇ ਆ ਕੇ ਅਫਸਰਾਂ ਨੂੰ ਮੌਕੇ ਤੇ ਬੁਲਾਇਆ ਜਾਂਦਾ, ਦੋ ਟਿੱਪਰਾਂ ਫੜੀਆਂ ਜਾਂਦੀਆਂ ਨੇ, ਉਹਨਾਂ ਨੂੰ 1.25-1.25 ਲੱਖ ਦਾ ਜੁਰਮਾਨਾ ਕਰਨ ਦਾ ਦਾਅਵਾ ਜਿਹੜਾ ਆ ਨਵਦੀਪ ਸ਼ਰਮਾ SHO Sujanpur ਵੱਲੋਂ ਕੀਤਾ ਜਾਂਦਾ ਹੈ। ਪਰ ਅੱਜ ਫਿਰ ਜਿਹੜਾ ਇੱਥੇ ਕੰਮ ਦੁਬਾਰਾ ਸ਼ੁਰੂ ਹੋ ਚੁੱਕਿਆ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਕਿਤੇ ਦੇਖ ਸਕਦੇ ਹੋ ਕਿ ਉੱਥੇ ਸਾਹਮਣੇ ਜਿਹੜੀਆਂ ਪੋਕਲੈਂਡ ਮਸ਼ੀਨ ਲਗਾ ਕੇ ਜਿਹੜੀ ਆ ਉਹ ਟਿੱਪਰਾਂ ਭਰੀਆਂ ਜਾ ਰਹੀਆਂ ਨੇ ਔਰ ਟਿੱਪਰਾਂ ਜਿਹੜੀਆਂ J&K ਦੇ ਵਿੱਚੋਂ ਪੰਜਾਬ ਦੇ ਵਿੱਚ ਬਿਨਾਂ ਕਿਸੇ ਪਰਮਿਸ਼ਨ ਤੋਂ, ਬਿਨਾਂ ਕਿਸੇ ਪਰਚੀ ਤੋਂ ਅਵੈਧ ਤਰੀਕੇ ਦੇ ਨਾਲ ਦਾਖਲ ਹੋ ਰਹੀਆਂ ਨੇ। ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਉੱਪਰ ਜਿਹੜੇ ਆ ਸਵਾਲੀਆ ਨਿਸ਼ਾਨ ਜਿਹੜੇ ਇੱਥੇ ਲੱਗਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੋਂ ਹਲਕਾ ਭੋਆ ਦੇ ਵਿੱਚ ਕੋਟ ਭੱਟੀਆਂ ਪਿੰਡ ਦੇ ਵਿੱਚ ਦੋ ਸ਼ੱਕੀ ਵਿਅਕਤੀ ਦੇਖੇ ਜਾਣ ਤੋਂ ਬਾਅਦ ਹਾਈ ਅਲਰਟ ਦੇ ਉੱਪਰ, ਰੈੱਡ ਅਲਰਟ ਦੇ ਉੱਪਰ ਜ਼ਿਲ੍ਹਾ ਪਠਾਨਕੋਟ ਚੱਲਦਾ ਪਿਆ। ਵੱਡੇ ਵੱਡੇ ਅਫਸਰ ਮੌਕੇ ਤੇ ਆ ਕੇ ਮੀਟਿੰਗਾਂ ਕਰ ਰਹੇ ਨੇ। ਬੀਤੇ ਕੱਲ੍ਹ ਜਿਹੜੇ ਅਰਪਿਤ ਸ਼ੁਕਲਾ ਨੇ, DGP law and order, ਉਹ ਮਾਧੋਪੁਰ ਦੇ ਵਿੱਚ ਪਹੁੰਚੇ ਸੀਗੇ। ਉਹਨਾਂ ਵੱਲੋਂ ਸਾਰੇ ਅਧਿਕਾਰੀਆਂ ਨੂੰ ਇਹ ਚੇਤਾਵਨੀ ਦਿੱਤੀ ਗਈ ਆ, ਨਿਰਦੇਸ਼ ਦਿੱਤੇ ਗਏ ਨੇ ਕਿ ਕਿਸੇ ਵੀ ਤਰ੍ਹਾਂ ਦੀ ਅਣਗਹਿਲੀ ਜਿਹੜੀ ਆ ਉਹ ਨਾ ਵਰਤੀ ਜਾਵੇ। ਪਰ ਇਹ ਕਿਤੇ ਨਾ ਕਿਤੇ ਜਿਹੜੇ ਆ ਇਹ ਅਣਗਹਿਲੀ ਇੱਥੇ ਵਰਤੀ ਜਾਂਦੀ ਹੋਈ ਨਜ਼ਰ ਆ ਰਹੀ ਹੈ। ਤਸਵੀਰਾਂ ਦਿਖਾ ਰਹੇ ਹਾਂ ਕਿ ਇਹ ਜਿਹੜਾ ਰਸਤਾ ਬੰਦ ਕੀਤਾ ਗਿਆ ਸੀਗਾ, ਇੱਥੇ ਆਵਾਜਾਈ ਜਿਹੜੀ ਆ ਉਹ ਥਾਣਾ ਪ੍ਰਭਾਰੀ ਸੁਜਾਨਪੁਰ ਵੱਲੋਂ ਬੰਦ ਕੀਤੀ ਗਈ ਸੀਗੀ। ਡੀਸੀ ਪਠਾਨਕੋਟ ਵੱਲੋਂ ਵੀ ਆਪਾਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਸੀ, ਉਹਨਾਂ ਨੇ ਵੀ ਬੋਲਿਆ ਕਿ ਸਾਡੇ ਵੱਲੋਂ ਕਾਰਵਾਈ ਇਸ ਇਲਾਕੇ ਦੇ ਵਿੱਚ ਕੀਤੀ ਗਈ ਹੈ। ਪਰ ਤਸਵੀਰਾਂ ਦਿਖਾ ਰਹੇ ਹਾਂ ਕਿ ਉਹ ਤੁਸੀਂ ਦੇਖ ਸਕਦੇ ਹੋ ਟਿੱਪਰਾਂ ਜਿਹੜੀਆਂ ਉਹ ਇੱਥੇ ਆ ਰਹੀਆਂ ਨੇ ਔਰ ਗਲਤ ਤਰੀਕੇ ਦੇ ਨਾਲ J&K ਦੇ ਵਿੱਚੋਂ ਪੰਜਾਬ ਦੇ ਵਿੱਚ ਐਂਟਰ ਕਰ ਰਹੀਆਂ ਨੇ। ਇਹੀ ਉਹ ਰਸਤਾ ਹੈ ਜਿਹਦੇ ਵਿੱਚ ਆ ਕੇ ਥੋੜ੍ਹੇ ਦਿਨ ਪਹਿਲਾਂ ਮਾਈਨਿੰਗ ਅਧਿਕਾਰੀਆਂ ਵੱਲੋਂ ਦਾਅਵਾ ਕੀਤਾ ਗਿਆ ਸੀਗਾ ਕਿ ਇਸ ਰਸਤੇ ਦੇ ਉੱਪਰੋਂ ਕੋਈ ਵੀ ਗੱਡੀ ਜਿਹੜੀ ਆ ਐਂਟਰ ਨਹੀਂ ਕਰੇਗੀ, ਪਰ ਫਿਰ ਵੀ ਫਿਰ ਇੱਕ ਵਾਰੀ ਦੁਬਾਰਾ ਜਿਹੜਾ ਆ ਇਹ ਜਿਹੜੇ ਮਾਈਨਿੰਗ ਮਾਫੀਆ ਨੇ ਉਹਨਾਂ ਵੱਲੋਂ ਇਹ ਕੰਮ ਸ਼ੁਰੂ ਕਰਨਾ ਜਿਹੜਾ ਕਿਤੇ ਨਾ ਕਿਤੇ ਦਾਲ ਦੇ ਵਿੱਚ ਕੁਝ ਕਾਲਾ ਨਜ਼ਰ ਆਉਂਦਾ ਹੈ, ਕਿਉਂਕਿ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਹੋਣ ਦੇ ਬਾਵਜੂਦ ਵੀ ਕੰਮ ਦੁਬਾਰਾ ਸ਼ੁਰੂ ਕੀਤਾ ਜਾਂਦਾ ਹੈ। ਇੱਕ ਟਿੱਪਰ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਸ ਵੇਲੇ ਇੱਥੇ J&K ਦੇ ਵਿੱਚੋਂ ਪੰਜਾਬ ਦੇ ਵਿੱਚ ਐਂਟਰ ਕਰ ਚੁੱਕੀ ਹੈ ਔਰ ਟਿੱਪਰ ਸਾਹਮਣੇ ਆ ਰਹੀ ਹੈ। ਡਰਾਈਵਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਾਣਾਂਗੇ ਕਿ ਕੰਮ ਦੁਬਾਰਾ ਕਿੱਦਾਂ ਸ਼ੁਰੂ ਕੀਤਾ ਗਿਆ ਇੱਥੇ। ਇੱਕ ਮਿੰਟ, ਕਿੱਥੋਂ ਆ ਰਹੇ?
ਪਾਰੋਂ।
ਇਹ ਤੁਸੀਂ ਬੰਦ ਲੈ ਕੇ ਆਏ ਹੋ, ਕਿੱਦਾਂ ਲੈ ਕੇ ਆਏ ਹੋ ਇੱਧਰੋਂ? ਪਰਚੀ ਹੈਗੀ ਕੋਈ?
ਹਾਂਜੀ, ਹਾਂਜੀ।
ਕਿੱਥੇ ਪਰਚੀ?
ਪਰਚੀ ਉਹ ਬਾਊ ਕੋਲ ਆ।
ਬਾਊ ਕਿੱਥੇ ਆ?
ਪਿੱਛੇ ਆਟੇ ਦੇ ਪਿੱਛੇ।
ਅੱਛਾ, ਤੁਸੀਂ ਲੈ ਕੇ ਆ ਸਕਦੇ ਹੋ ਇੱਧਰੋਂ?
ਹਾਂਜੀ।
ਇੱਧਰੋਂ ਲੈ ਕੇ ਆ ਸਕਦੇ ਹੋ?
ਚਲਦੀਆਂ ਪਈਆਂ ਗੱਡੀਆਂ।
ਸਾਰੇ ਕਿੰਨੇ, ਪਹਿਲਾਂ ਬੰਦ ਹੋਈਆਂ ਸੀ ਨਾ?
ਰਾਤ ਨੂੰ ਚਲਦੀਆਂ, ਅੱਜ ਚੱਲੀਆਂ।
ਅੱਜ ਚੱਲੀਆਂ। ਉਹਨਾਂ ਦਾ ਕਹਿਣਾ ਕਿ ਬਾਊ ਪਿੱਛੇ ਆਂਦੇ ਪਏ ਨੇ, ਪਰਚੀ ਬਾਊਆਂ ਕੋਲ ਹੈ ਔਰ ਗੱਡੀਆਂ ਜਿਹੜੀਆਂ ਅੱਜ ਚੱਲਦੀਆਂ ਪਈਆਂ। ਪਿਛਲੇ ਕੁਝ ਦਿਨ ਤੋਂ ਇਹ ਕੰਮ ਜਿਹੜਾ ਬੰਦ ਪਿਆ ਸੀਗਾ। ਔਰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਵੇਲੇ ਉਹ ਜਿਹੜੀ ਟਿੱਪਰਾਂ ਤੁਸੀਂ ਦੇਖ ਸਕਦੇ ਹੋ ਇੱਥੇ ਜਾ ਰਹੀਆਂ ਨੇ, ਉਹ ਸਾਹਮਣੇ ਜਿਹੜਾ ਉੱਥੋਂ ਮਾਈਨਿੰਗ ਕਰਕੇ J&K ਦੇ ਵਿੱਚੋਂ, ਕਹਿ ਤੇ ਇਹ ਜਾ ਰਿਹਾ ਕਿ ਮਾਈਨਿੰਗ ਜਿਹੜੀ ਉਹ J&K ਦੇ ਵਿੱਚ ਕੀਤੀ ਜਾ ਰਹੀ ਹੈ, ਇਹ ਤੇ ਮਾਈਨਿੰਗ ਡਿਪਾਰਟਮੈਂਟ ਦੱਸ ਸਕਦਾ। ਪਰ ਜਿਹੜੀਆਂ ਗੱਡੀਆਂ ਇਲੀਗਲ ਤਰੀਕੇ ਦੇ ਨਾਲ ਜਿਹੜੀਆਂ ਉਹ J&K ਦੇ ਵਿੱਚੋਂ ਪੰਜਾਬ ਦੇ ਵਿੱਚ ਐਂਟਰ ਹੋ ਰਹੀਆਂ ਨੇ, ਕਿਤੇ ਨਾ ਕਿਤੇ ਜਿਵੇਂ ਜੇ ਮੰਨਿਆ ਜਾਵੇ ਤਾਂ ਕੋਈ ਸ਼ੱਕੀ ਵਿਅਕਤੀ, ਕਹਿੰਦੇ ਨੇ ਕਿ ਸ਼ੱਕੀ ਵਿਅਕਤੀ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਐਂਟਰ ਕਰ ਚੁੱਕੇ ਨੇ ਔਰ ਰੈੱਡ ਅਲਰਟ ਜਿਹੜਾ ਉਹ ਜਾਰੀ ਕੀਤਾ ਗਿਆ। ਪੁਲਿਸ ਵੱਲੋਂ ਜਿਹੜੇ ਆ ਸਾਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਪਰ ਜੇਕਰ ਮੰਨਿਆ ਜਾਵੇ ਤਾਂ ਇਸ ਰਸਤੇ ਵਿੱਚੋਂ ਕੋਈ ਵੀ ਸ਼ੱਕੀ ਵਿਅਕਤੀ ਜਿਹੜਾ ਉਹ ਆਸਾਨੀ ਦੇ ਨਾਲ ਜਿਹੜਾ ਉਹ ਐਂਟਰ ਕਰ ਸਕਦਾ, ਕਿਉਂਕਿ ਕੋਈ ਵੀ ਚੈਕਿੰਗ ਜਿਹੜੀ ਹੈ ਇੱਥੇ ਨਹੀਂ ਕੀਤੀ ਜਾ ਰਹੀ ਟਿੱਪਰਾਂ ਦੀ। ਟਿੱਪਰਾਂ ਦੇ ਵਿੱਚ ਬੈਠ ਕੇ ਕੋਈ ਸ਼ੱਕੀ ਵਿਅਕਤੀ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਐਂਟਰ ਕਰ ਸਕਦਾ ਹੈ। ਇਹਦਾ ਜਵਾਬ ਜਿਹੜਾ ਆਪਾਂ ਪ੍ਰਸ਼ਾਸਨਿਕ ਅਧਿਕਾਰੀਆਂ ਕੋਲ ਲੈਂਦੇ ਹਾਂ। ਡੀਸੀ ਪਠਾਨਕੋਟ, ਐਸਐਸਪੀ ਪਠਾਨਕੋਟ ਤੇ ਮਾਈਨਿੰਗ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਾਣਾਂਗੇ ਕਿ ਕੀ ਕਹਿਣਾ ਉਹਨਾਂ ਦਾ, ਕਿਉਂਕਿ ਇਹ ਜਿਹੜਾ ਇਹ ਕੰਮ ਹੈ ਉਹਨਾਂ ਦੇ ਧਿਆਨ ਵਿੱਚ ਹੈ ਕਿ ਨਹੀਂ। ਲਗਭਗ 1 ਲਗਭਗ 1 ਘੰਟਾ ਪਹਿਲਾਂ ਆਪਾਂ ਆਕਾਸ਼ ਅਗਰਵਾਲ, ਜੋ ਕਿ ਮਾਈਨਿੰਗ ਦੇ ਅਧਿਕਾਰੀ ਨੇ, ਉਹਨਾਂ ਨੂੰ ਫੋਨ ਕੀਤਾ ਸੀਗਾ। ਉਹਨਾਂ ਨੇ ਬੋਲਿਆ ਕਿ ਕੁਝ ਅਧਿਕਾਰੀ ਇੱਥੇ ਪਹੁੰਚਣਗੇ, ਪਰ ਅਜੇ ਤੱਕ ਪੂਰਾ 1 ਘੰਟਾ ਬੀਤ ਚੁੱਕਿਆ, ਕੋਈ ਵੀ ਅਧਿਕਾਰੀ ਇੱਥੇ ਨਹੀਂ ਪਹੁੰਚਿਆ। ਪਰ ਤੁਹਾਨੂੰ ਦਿਖਾ ਦਈਏ ਤਸਵੀਰਾਂ ਦੇ ਵਿੱਚ ਕਿ ਇੱਥੇ ਲਗਾਤਾਰ ਜਿਹੜੀ ਟਿੱਪਰਾਂ J&K ਦੇ ਵਿੱਚੋਂ ਉਹ ਪੰਜਾਬ ਦੇ ਵਿੱਚ ਐਂਟਰ ਕਰ ਰਹੀਆਂ ਨੇ ਔਰ ਬਿਨਾਂ ਕਿਸੇ ਖੌਫ ਤੋਂ ਕਰ ਰਹੀਆਂ ਨੇ, ਔਰ ਲਗਾਤਾਰ ਜਿਹੜਾ ਪ੍ਰਸ਼ਾਸਨ ਦੀ ਨੱਕ ਦੇ ਥੱਲੇ ਜਿਹੜੀ ਅਵੈਧ ਤਰੀਕੇ ਦੇ ਨਾਲ ਅਵੈਧ ਖਨਨ ਤੇ ਅਵੈਧ ਆਵਾਜਾਈ ਜਿਹੜੀ ਹੈ ਇਸ ਇਲਾਕੇ ਦੇ ਵਿੱਚ ਜਾਰੀ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜਾ KRT news ਵੱਲੋਂ ਇਹ ਮੁਹਿੰਮ ਚਲਾਈ ਗਈ ਹੈ ਕਿ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਕਿਸੇ ਤਰ੍ਹਾਂ ਦਾ ਅਵੈਧ ਜਿਹੜਾ ਕੰਮ ਉਹ ਨਹੀਂ ਹੋਣ ਦਿੱਤਾ ਜਾਵੇਗਾ। ਉਸੇ ਦੇ ਤਹਿਤ ਜਿਹੜਾ ਬੇਹੜੀਆਂ ਬੁਜ਼ੁਰਗ ਦੇ ਵਿੱਚ ਮੌਜੂਦ ਆ, ਤਸਵੀਰਾਂ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਟਿੱਪਰ ਜਿਹੜੀ ਹੈ ਉਹ ਕੱਚਾ ਮਾਲ ਲੈ ਕੇ ਜਿਹੜਾ ਆ ਉਹ J&K enter ਕਰ ਰਹੇ ਆ ਔਰ ਡਰਾਈਵਰ ਜਿਹੜੇ ਨੇ ਉਹ ਟਿੱਪਰਾਂ ਤੋਂ ਲੈ ਕੇ ਆ ਰਹੇ ਨੇ। ਜੇ ਆਪਾਂ ਗੱਲ ਕਰੀਏ ਤੇ ਬੀਤੇ ਦੋ ਕਵਰੇਜ ਦੇ ਵਿੱਚ ਆਪਾਂ ਦੋਨੇ ਵਾਰੀ ਹੀ ਤੇ ਟਿੱਪਰਾਂ ਵਾਲੇ ਜਿਹੜੇ ਉਹ ਗਲਤ ਪਾਏ ਗਏ ਸੀਗੇ। ਪਹਿਲੀ ਵਾਰ SHO Navdeep Sharma ਵੱਲੋਂ ਜਿਹੜੇ ਆ ਉੱਚ ਅਧਿਕਾਰੀਆਂ ਦੇ ਕਹਿਣ ਦੇ ਬਾਅਦ ਇਸ ਰਸਤੇ ਨੂੰ ਬੰਦ ਕਰ ਦਿੱਤਾ ਗਿਆ ਸੀਗਾ, ਪਰ ਉਹਨਾਂ ਦੇ ਜਿਹੜੇ ਆ ਜੁਰਮਾਨੇ ਵੀ ਉਹਨਾਂ ਨੂੰ ਕੀਤੇ ਗਏ ਸੀਗੇ, ਪਰ ਫਿਰ ਇਹ ਕੰਮ ਸ਼ੁਰੂ ਹੋ ਜਾਂਦਾ ਆ। ਹੁਣ ਵੇਟ ਸਾਨੂੰ ਹੈ ਜਿਹੜੇ ਅਧਿਕਾਰੀ ਇੱਥੇ ਪਹੁੰਚ ਰਹੇ ਨੇ। SSP Pathankot ਦੇ ਨਾਲ ਵੀ ਸਾਡੀ ਗੱਲਬਾਤ ਹੋਈ ਹੈ, ਸੁਹੇਲ ਕਾਸਿਮ ਮੀਰ ਹੋਣਾ ਦੇ ਨਾਲ। ਉਹਨਾਂ ਨੇ ਸਾਨੂੰ ਕਿਹਾ ਕਿ SHO Sujanpur ਦੇ ਨਾਲ ਗੱਲ ਕਰੋ, ਪਰ ਅਜੇ ਤੱਕ ਕੋਈ ਵੀ ਅਧਿਕਾਰੀ ਇੱਥੇ ਨਹੀਂ ਪਹੁੰਚਿਆ। ਜੇ ਕੋਈ ਅਧਿਕਾਰੀ ਇੱਥੇ ਪਹੁੰਚਦਾ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਜਾਣਾਂਗੇ ਕੀ ਕਾਰਨ ਹੈ ਕਿ ਜਿਹੜਾ ਆ ਕਿ ਇੱਥੇ ਜਿਹੜਾ ਮਾਈਨਿੰਗ ਦੇ ਅਵੈਧ ਤਰੀਕੇ ਨਾਲ ਜਿਹੜੀ ਕੀਤੀ ਜਾ ਰਹੀ ਹੈ। ਤਸਵੀਰਾਂ ਦਿਖਾ ਰਿਹਾ, ਇੱਕ ਟਿੱਪਰ ਜਿਹੜੀ ਹੈ ਉਹ ਹੋਰ ਇੱਥੇ ਪਹੁੰਚ ਗਈ ਹੈ। ਲਗਾਤਾਰ ਟਿੱਪਰਾਂ ਜਿਹੜੀਆਂ, ਆਪਾਂ ਇੱਥੇ ਘੱਟੋ ਘੱਟ 1.5 ਘੰਟੇ ਤੋਂ ਮੌਜੂਦ ਹਾਂ ਔਰ ਲਗਾਤਾਰ ਜਿਹੜੀ ਮਾਈਨਿੰਗ J&K ਦੇ ਵਿੱਚੋਂ ਗੱਡੀਆਂ ਲੈ ਕੇ ਮਾਈਨਿੰਗ ਕਰਕੇ ਅਵੈਧ ਤਰੀਕੇ ਦੇ ਨਾਲ ਜਿਹੜੀਆਂ ਗੱਡੀਆਂ, ਜਿਹੜੀਆਂ ਟਿੱਪਰਾਂ ਜਿਹੜੀਆਂ ਨੇ ਉਹ ਪੰਜਾਬ ਦੇ ਵਿੱਚ ਐਂਟਰ ਹੋ ਰਹੀਆਂ ਨੇ, ਪਰ ਪ੍ਰਸ਼ਾਸਨ ਵੱਲੋਂ ਜਿਹੜਾ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਜਦੋਂ ਖਬਰ ਦਿਖਾਈ ਜਾਂਦੀ ਹੈ, ਉਸ ਤੋਂ ਬਾਅਦ ਕੰਮ ਬੰਦ ਕਰ ਦਿੱਤਾ ਜਾਂਦਾ, ਪਰ ਫਿਰ ਕੰਮ ਜਿਹੜਾ ਉਹ ਸ਼ੁਰੂ ਹੋ ਜਾਂਦਾ ਹੈ। ਤਸਵੀਰਾਂ ਦਿਖਾ ਰਹੇ ਹਾਂ ਕਿ ਇਸ ਵੇਲੇ ਬੇਹੜੀਆਂ ਬੁਜ਼ੁਰਗ ਦੀ ਜਿਹੜੀ ਖੱਡ ਦੇ ਵਿੱਚੋਂ, ਜਿਹੜੀ ਖੱਡ ਕੀ ਗੈਰ ਕਾਨੂੰਨੀ ਤਰੀਕੇ ਨਾਲ ਕਹੀਏ ਤਾਂ ਮਾਈਨਿੰਗ ਪਾਲਿਸੀ ਦੇ ਅੰਡਰ ਇਹ ਖੱਡ ਜਿਹੜੀ ਨਹੀਂ ਆਉਂਦੀ, ਪਰ ਫਿਰ ਵੀ ਇੱਥੋਂ ਜਿਹੜਾ ਬੇਧੜਕ ਤਰੀਕੇ ਦੇ ਨਾਲ, ਬੇਖੌਫ ਤਰੀਕੇ ਦੇ ਨਾਲ ਜਿਹੜਾ ਮਾਈਨਿੰਗ ਕਰਦੇ ਹੋਏ ਟਿੱਪਰਾਂ ਜਿਹੜੀਆਂ ਲਗਾਤਾਰ ਲਾਈਨਾਂ ਇੱਥੇ ਲੱਗੀਆਂ ਹੋਈਆਂ ਨੇ ਔਰ ਟਿੱਪਰਾਂ ਜਿਹੜੀਆਂ ਨੇ J&K ਤੋਂ ਪੰਜਾਬ ਦੇ ਵਿੱਚ ਐਂਟਰ ਕੀਤੀਆਂ ਜਾ ਰਹੀਆਂ ਨੇ। ਥੋੜ੍ਹੀ ਦੇਰ ਬਾਅਦ ਜੇ ਅਫਸਰ ਇੱਥੇ ਪਹੁੰਚਣਗੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਬਾਰੇ।
ਮੈਂ ਤੁਹਾਨੂੰ ਪ੍ਰੂਫ ਦੇ ਦੇਣਾ ਤੇ ਮੈਂ ਕਿਹਾ ਕਿ ਤੁਸੀਂ,
ਤੁਸੀਂ ਮੈਨੂੰ ਸੈਂਡ ਕਰ ਦਿਓ WhatsApp ਤੇ, ਕੋਈ ਗੱਲ ਨਹੀਂ। ਮੈਨੂੰ ਉਹ ਇੱਕ ਦੋ ਬੰਦੇ ਆਏ ਦੇ, ਉਹ ਵੀ ਦਿਖਾਣ ਡੇ ਸੀਗੇ।
ਹਾਂ, ਮੈਂ ਕਿਹਾ ਕਿ ਤੁਸੀਂ, ਹਾਂ,
ਪਰ ਕਹਿਣ ਦਾ ਮਤਲਬ ਸਰ ਇੰਨਾ ਕੀ ਆ, ਕਿਆ ਇਸ ਰਸਤੇ ਤੋਂ ਗੱਡੀਆਂ ਆ ਸਕਦੀਆਂ, ਚਾਹੇ ਬਿੱਲ ਆ ਭਾਵੇਂ ਨਹੀਂ ਆ?
ਮੈਂ ਉਹੀ ਗੱਲ ਕਰਦਾ, ਉਹ ਚੀਜ਼ ਦਾ ਮਤਲਬ ਓਥੈਂਟੀਕਲ ਮਤਲਬ ਕੀ ਹੈਗਾ, ਤੁਹਾਨੂੰ ਆਫਿਸ ਕੱਲ੍ਹ ਆ ਜਿਓ ਕੋਈ।
ਨਹੀਂ, ਜਦੋਂ ਤੁਸੀਂ ਜੇਈ ਹੋ ਨਾ
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਦੇ ਦੇਣਾ, ਉਹ ਤੁਹਾਨੂੰ ਦੇ ਦੇਣਾ ਜਿਹੜਾ ਤੁਸੀਂ ਕਿਹਾ ਨਾ ਬਿੱਲ ਵਗੈਰਾ, ਉਹ ਤੁਹਾਨੂੰ ਦੇ ਦੇਣਾ।
ਜੀ।
ਇੱਕ ਮਿੰਟ,
ਲਗਭਗ 3 ਘੰਟੇ ਦੇ ਇੰਤਜ਼ਾਰ ਤੋਂ ਬਾਅਦ ਆਖਿਰਕਾਰ ਜੇਈ ਸਾਹਿਬ ਇੱਥੇ ਪਹੁੰਚੇ ਨੇ ਮਾਈਨਿੰਗ ਡਿਪਾਰਟਮੈਂਟ ਤੋਂ। ਗੱਲਬਾਤ ਕਰਾਂਗੇ। ਭਾਜੀ, ਕੀ ਨਾਮ ਆਪਣਾ?
ਇੱਕ ਮਿੰਟ, ਮੈਨੂੰ ਦੇਖਣ ਦਿਓ ਇੱਕ ਮਿੰਟ।
ਆਪਣਾ ਨਾਮ ਦੱਸੋ ਤੱਕ, ਕੋਈ ਗੱਲ ਨਹੀਂ।
ਮੇਰਾ ਬਲਜਿੰਦਰ।
ਤੇ ਤੁਸੀਂ ਮੌਕੇ ਤੇ ਪਹੁੰਚੇ ਹੋ। ਇੱਥੇ ਲਗਾਤਾਰ KRT News Network ਵੱਲੋਂ ਖਬਰਾਂ ਦਿਖਾਈਆਂ ਜਾਂਦੀਆਂ ਨੇ ਕਿ ਇਲੀਗਲ ਰਸਤੇ ਦੇ ਰਾਹੀਂ ਜਿਹੜੀਆਂ ਗੱਡੀਆਂ J&K ਦੇ ਵਿੱਚੋਂ ਪੰਜਾਬ ਦੇ ਵਿੱਚ ਆ ਰਹੀਆਂ, ਕੀ ਕਹਿਣਾ ਚਾਹੁੰਦੇ ਹੋ?
ਐਕਚੁਅਲੀ ਕੋਈ ਇਸ ਟਾਈਮ ਤਾਂ ਕੋਈ ਆਈਡੀਆ ਨਹੀਂ, ਮੈਨੂੰ ਚੈੱਕ ਕਰਨ ਦਿਓ।
ਸਰ, ਤੁਸੀਂ 3 ਘੰਟੇ ਲੇਟ ਹੋ, ਜੇ ਸਾਨੂੰ ਪਤਾ ਲੱਗ ਸਕਦਾ ਕਿ ਇੱਥੇ ਇੱਦਾਂ ਕੰਮ ਚੱਲ ਰਿਹਾ, ਤੁਹਾਨੂੰ ਕਿਉਂ ਨਹੀਂ ਪਤਾ ਲੱਗਦਾ?
ਹਾਂ, ਇੱਕ ਮਿੰਟ ਰੁਕਿਓ। ਐਕਚੁਅਲੀ ਨਾ ਨੋਟੀਫਿਕੇਸ਼ਨ ਆਇਆ ਅੱਗੋਂ, ਤਾਂ ਨੋਟੀਫਿਕੇਸ਼ਨ ਦੱਸਦਾ ਤੁਹਾਨੂੰ ਮੈਂ।
ਨੋਟੀਫਿਕੇਸ਼ਨ ਦਿਖਾ ਰਹੇ ਭਾਜੀ, ਦਿਖਾਓ ਜੀ।
ਤੁਸੀਂ ਮੈਨੂੰ ਸੈਂਡ ਕਰ ਦਿਓ। ਇਸ ਗੱਲ ਦਾ ਜਵਾਬ ਦੇਵੋ, ਕਿਆ ਜਿਹੜੀ ਗੱਡੀਆਂ GST bill ਲੈ ਕੇ ਇਸ ਰਸਤੇ ਆ ਸਕਦੀਆਂ?
ਉਹ ਮੈਂ ਤੁਹਾਨੂੰ ਕਰ ਦਿੰਦਾ GST ਜਿਹੜਾ ਬਿੱਲ ਹੈਗਾ ਵਾ, ਉਹ ਲੀਗਲ ਸੋਰਸ ਹੈਗਾ ਵਾ, ਅਦਰ ਸਟੇਟ ਤੋਂ ਇੰਟਰ ਸਟੇਟ ਆਉਣਾ ਅਗਰ ਬਿੱਲ ਹੈਗਾ ਵਾ, ਉਹ ਰਸਤਾ ਲੀਗਲ ਹੈ, ਇਲੀਗਲ ਤੇ ਉਹ ਚੀਜ਼ ਆਇਡੈਂਟੀਫਾਈ ਕਰਨਾ ਨਹੀਂ ਹੋ ਸਕਦਾ।
ਜੀ। ਜੀ। ਇਲੀਗਲ ਰਸਤੇ ਤੋਂ ਆ ਸਕਦੀਆਂ? ਜੀ। ਤੁਹਾਡੇ ਡਿਪਾਰਟਮੈਂਟ ਨੇ ਪਿਛਲੇ ਵਾਰੀ ਜਿਹੜੀਆਂ ਦੋ ਗੱਡੀਆਂ ਬੋਨ ਕੀਤੀਆਂ ਸੀਗੀਆਂ ਕਿ ਇਹਦਾ ਉਹਨਾਂ ਨੂੰ ਜੁਰਮਾਨਾ ਵੀ 1.25 ਲੱਖ ਦਾ ਕੀਤਾ ਸੀਗਾ, ਕੀ ਕਾਰਨ?
ਉਹਨਾਂ ਕੋਲ ਕੋਈ ਪਰਚੇਜ਼ ਨਹੀਂ, ਬਿੱਲ ਵਗੈਰਾ ਨਹੀਂ ਕੋਈ।
ਪਰਚੀਆਂ ਨਹੀਂ ਸੀਗੀਆਂ। ਹੁਣ ਜਿਹੜੇ ਮੈਂ ਟਿੱਪਰਾਂ ਨੂੰ ਮਿਲਿਆ, ਲੋਕਾਂ ਨੂੰ, ਇੱਥੇ ਡਰਾਈਵਰਾਂ ਨੂੰ, ਉਹਨਾਂ ਕੋਲ ਵੀ ਕੋਈ ਪਰਚੀ ਨਹੀਂ ਹੈਗੀ।
ਹਾਂ, ਉਹ GST bill ਹੈ ਹੀ ਉਹਨਾਂ ਕੋਲ, ਇਹ ਤੇ ਖਿਲਾਰ ਨਹੀਂ ਹੈ ਨਾ।
ਨਹੀਂ ਸੀਗਾ ਉਹਨਾਂ ਕੋਲ। ਮੈਂ ਵਹੀ ਨਹੀਂ ਖਿਲਾਰ ਸਕਦਾ, ਤੁਸੀਂ ਖਿਲਾਰਨੀ, ਤੁਸੀਂ 3 ਘੰਟੇ ਲੇਟ ਪਹੁੰਚੇ ਹੋ।
ਨਹੀਂ, ਦੇਖੋ ਤੁਸੀਂ ਇਹ ਚੀਜ਼ ਅਗਰ ਹੈ ਨਹੀਂ ਹੈ, ਉਹਨਾਂ ਕੋਲ GST bill ਹੈਗਾ ਜੀ।
ਆਪਾਂ ਉਹਨੂੰ ਪੁੱਛਿਆ ਸੀਗਾ, ਪਰ ਆਪਾਂ ਨੂੰ ਰੋਕ ਨਹੀਂ ਸਕਦੇ, ਆਪਾਂ ਪੁੱਛ ਸਕਦੇ ਹਾਂ।
ਹਾਂ, ਅਗਰ ਨੰਬਰ ਵਗੈਰਾ, ਮੈਂ ਕਿਹਾ ਅਗਰ ਨੰਬਰ ਵਗੈਰਾ ਹੈ ਉਹਨਾਂ ਦਾ, ਠੀਕ ਹੈ, ਉਹਨਾਂ ਦਾ, ਹਾਂ, ਉਹਨਾਂ ਦਾ ਤੁਹਾਨੂੰ ਮੈਂ ਗੱਡੀ ਦਾ GST bill provide ਕਰਵਾ ਦੇਣਾ।
ਰੋਕਣਾ ਤੁਸੀਂ ਆ। ਹਾਂ ਬਿਲਕੁਲ, ਆਪਾਂ ਸਾਡੇ ਕੋਲ ਵੀਡੀਓ ਸ਼ਾਟ ਹੈਗੇ ਨੇ ਜੀ। ਮਤਲਬ ਇਹ ਮੈਂ ਇਹੀ ਮੈਨੂੰ ਦੱਸੋ, ਇਹ ਸਾਹਮਣੇ ਦਾ ਰਸਤਾ ਆ ਰਿਹਾ, ਇੱਕ ਸ਼ਹਿਰ ਦੇ ਵਿੱਚ ਰਸਤਾ ਲਾਸਟ ਟਾਈਮ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਬੰਦ ਕਰਾਇਆ ਗਿਆ ਸੀਗਾ, ਕੀ ਕਾਰਨ ਸੀਗਾ ਫਿਰ ਬੰਦ ਕਰਾਉਣ ਦਾ?
ਹਾਂ, ਦੇਖੋ ਉਹ ਤਾਂ ਪਿੰਡ ਦੇ ਹੀ ਹੈਗੇ ਸੀ ਕਿ ਪਿੰਡ ਦੇ ਵਿੱਚ ਹੈਵੀ ਟਰੱਕ ਵਹੀਕਲ ਜਾਂਦੇ ਸੀ, ਉਹਨਾਂ ਕਰਕੇ ਬੰਦ ਕਰਵਾਇਆ ਸੀ ਉਹਨਾਂ ਨੇ।
ਜੀ ਜੀ। ਤੇ ਹੁਣ ਉਹ ਇਹ ਪਿੰਡ ਵਾਲੇ ਸਹਿਮਤੀ ਹੋ ਗਈ?
ਨਹੀਂ, ਦੇਖੋ ਪਿੰਡ 'ਚ ਕੋਈ ਗੱਡੀ ਜਾ ਨਹੀਂ ਰਹੀ, ਮਤਲਬ ਇਹ ਤਾਂ ਮੇਨ ਤੋਂ ਹਾਈਵੇ ਦੇ ਨਾਕੇ ਚੈੱਕ ਪੋਸਟ ਵੱਲ ਜਾ ਰਹੀ ਹੈ ਨਾ, ਚਲੋ ਜੋ ਰੂਟ ਹੈਗਾ ਕ੍ਰੈਸ਼ਰ ਜ਼ੋਨ ਦਾ ਉਸ ਵਿੱਚ ਜਾ ਰਹੀ ਹੈ, ਪਿੰਡ ਵੱਲੋਂ ਜਾ ਨਹੀਂ ਰਹੀ ਕੋਈ, ਉਹਦੇ ਕਰਕੇ।
ਜੀ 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 ਜੀ। ਹੁਣ ਦੇਖੋ ਆਪਾਂ 3 ਘੰਟੇ ਤੋਂ ਖੜੇ ਹਾਂ, ਘੱਟੋ ਘੱਟ 50 ਤੋਂ 60 ਟਿੱਪਰਾਂ ਤੋਂ ਗਈਆਂ, ਪਰ ਤੁਸੀਂ ਇੱਥੇ ਨਹੀਂ ਪਹੁੰਚੇ। ਹੁਣ ਬਿਲਕੁਲ ਕੰਮ ਬੰਦ ਹੋ ਚੁੱਕਿਆ। ਕਿਤੇ ਨਾ ਕਿਤੇ ਇਹ ਤਾਂ ਨਹੀਂ ਕਿ ਮਿਲੀ ਭਗਤ ਪ੍ਰਸ਼ਾਸਨ ਦੀ, ਕੋਈ ਡਿਪਾਰਟਮੈਂਟ ਦੀ?
ਹੂੰ ਹੂੰ ਨਹੀਂ, ਦੇਖੋ ਇਹ ਚੀਜ਼ ਦਾ ਕੁਛ ਦੇਖੋ ਜੋ ਬਿਲਿੰਗ ਵੇ ਜੋ ਬਿੱਲ ਵਗੈਰਾ ਲੋ ਕੀਤਾ, ਬਿੱਲ 'ਤੇ ਕੋਈ ਮਟੀਰੀਅਲ ਆ ਰਿਹਾ, ਇਹ ਕੋਈ ਦਿੱਕਤ ਨਹੀਂ ਹੈ ਇਹ ਚੀਜ਼।
ਜੀ ਜੀ ਜੀ। ਤੇ ਗਾਂਹ ਤੋਂ ਜੇ ਕੋਈ ਬੰਦਾ ਬਿਨਾਂ ਬਿੱਲ ਤੋਂ ਆਉਂਦਾ ਹੈ?
ਉਹਦੇ ਵਿੱਚ ਜੋ ਬੰਦੀ ਕਾਰਵਾਈ ਪਹਿਲਾਂ ਤੋਂ ਹੀ ਗੱਡੀਆਂ ਫਿਰ ਦੁਬਾਰਾ ਹੋ ਜਾਏਗੀ ਉੱਥੇ।
ਠੀਕ। ਮਾਈਨਿੰਗ ਡਿਪਾਰਟਮੈਂਟ ਤੋਂ ਜੇਈ ਸਾਹਿਬ ਸੀਗੇ, ਉਹਨਾਂ ਦਾ ਕਹਿਣਾ ਕਿ ਜਿਹੜਾ ਬਿੱਲ ਹੈਗਾ GST, ਉਹਦੇ ਤਹਿਤ ਜਿਹੜੀਆਂ ਗੱਡੀਆਂ ਇੱਥੇ ਆ ਰਹੀਆਂ, ਪਰ ਜਿਹੜੇ ਆਪਾਂ ਜੇ ਮੰਨੀਏ ਤਾਂ ਪਿਛਲੇ ਵਾਰ ਦੀ ਗੱਲ ਕਰੀਏ ਤਾਂ ਡਿਪਾਰਟਮੈਂਟ ਦਾ ਕਹਿਣਾ ਸੀਗਾ ਕਿ ਕੋਈ ਵੀ ਗੱਡੀ ਜਿਹੜੀ ਹੈ ਇਸ ਰਸਤੇ 'ਤੇ ਜਿਹੜੀ ਨਹੀਂ ਆ ਸਕਦੀ, ਪਰ ਕਿਤੇ ਨਾ ਕਿਤੇ ਜਿਹੜਾ ਪ੍ਰਸ਼ਾਸਨ ਦੀ ਮਿਲੀ ਭਗਤ ਜਿਹੜੀ ਉਹ ਸਾਡੇ ਸਾਹਮਣੇ ਦੇਖਣ ਨੂੰ ਮਿਲਦੀ ਹੈ, ਕਿਉਂਕਿ ਲਗਭਗ 3 ਘੰਟੇ ਤੋਂ ਬਾਅਦ ਜਿਹੜੇ ਇੱਥੇ ਅਧਿਕਾਰੀ ਪਹੁੰਚਦੇ ਨੇ, ਵੱਡੇ ਅਫਸਰਾਂ ਨਾਲ ਗੱਲ ਕਰਨ ਤੋਂ ਬਾਅਦ ਵੱਡੇ ਐਕਸੀਅਨ ਸਾਹਿਬ ਨੇ SDO ਸਾਹਿਬ ਦਾ ਨੰਬਰ ਦਿੱਤਾ, SDO ਸਾਹਿਬ ਨੇ ਜੇਈ ਸਾਹਿਬ ਦਾ ਨੰਬਰ ਦਿੱਤਾ। ਜੇਈ ਸਾਹਿਬ ਜਿਹੜੇ ਨੇ ਉਹ ਕਿਸੇ ਕੰਮ ਦੇ ਵਿੱਚ ਵਿਅਸਤ ਸੀਗੇ, ਬਹੁਤ ਲੇਟ ਪਹੁੰਚੇ, ਉਹਨਾਂ ਆਉਣ ਤੋਂ ਪਹਿਲਾਂ ਸਾਰਾ ਕੰਮ ਬੰਦ ਹੋ ਚੁੱਕਿਆ। ਤੁਸੀਂ ਜੁੜੇ ਰਹੋ KRT news ਦੇ ਨਾਲ। ਹੁਣ ਦੇਖਣਾ ਇਹ ਹੋਏਗਾ ਕਿ ਸਾਰੇ ਮਾਮਲੇ ਦੇ ਉੱਪਰ ਕਾਰਵਾਈ ਕੀ ਹੁੰਦੀ ਹੈ, ਪਰ KRT news ਹਮੇਸ਼ਾ ਜਿਹੜੀ ਆ ਲੋਕਾਂ ਦੇ ਹੱਕ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕਰਦਾ ਰਹੇਗਾ, ਜਿੱਦਾਂ ਕਿ ਪਹਿਲਾਂ ਕਰਦਾ ਸੀਗਾ। ਸਹਿਯੋਗੀ ਰਿੱਕੀ ਮਨਾਸ ਦੇ ਨਾਲ ਲੱਕੀ ਸਰੋਜ, KRT news, Sujanpur.